1534 ਈਸਵੀ ਨੂੰ ਲਾਹੌਰ ਦੀਆਂ ਗਲੀਆਂ ਦੇ ਵਿੱਚ ਜਦੋਂ ਜਾਓਗੇ ਤਾਂ ਲਾਹੌਰ ਦੀਆਂ ਗਲੀਆਂ ਦੇ ਵਿੱਚ ਇੱਕ ਇਲਾਕਾ ਆਉਂਦਾ, ਉਹਨੂੰ ਚੂਨਾ ਮੰਡੀ ਆਖਿਆ ਜਾਂਦਾ ਹੈ। ਜਿਹੜਾ ਚੂਨਾ ਹੈ, ਇਹ ਵੈਸੇ ਤਾਂ ਆਪਾਂ ਜਿਵੇਂ ਚਿੱਟੇ ਰੰਗ ਦਾ ਚੂਨਾ ਹੁੰਦਾ, ਉਹਨੂੰ ਕਹਿ ਦਿੰਦੇ ਹਾਂ। ਦਰਅਸਲ ਦੇ ਵਿੱਚ ਪੁਰਾਣੇ ਸਮਿਆਂ ਦੇ ਅੰਦਰ ਆਟੇ ਨੂੰ ਵੀ ਚੂਨਾ ਆਖਿਆ ਜਾਂਦਾ ਸੀ। ਇਸ ਕਰਕੇ ਇਹ ਆਟਾ ਮੰਡੀ ਵੀ ਹੋ ਸਕਦੀ ਹੈ, ਜਿੱਥੇ ਕਿ ਹੋਰ ਅਲੱਗ-ਅਲੱਗ ਲਾਹੌਰ ਦੇ ਵਿੱਚ ਹੋਰ ਵੀ ਅਨੇਕਾਂ ਐਸੇ ਬਾਜ਼ਾਰ ਨੇ ਜਿਨ੍ਹਾਂ ਦਾ ਨਾਮ ਇਸ ਤਰ੍ਹਾਂ, ਜਿਵੇਂ ਅੰਮ੍ਰਿਤਸਰ ਦੀ ਤਰਜ਼ ਤੇ। ਚੂਨਾ ਮੰਡੀ ਲਾਹੌਰ ਦੇ ਵਿੱਚ 1534 ਈਸਵੀ ਨੂੰ ਭਾਈ ਜੇਠਾ ਜੀ ਦਾ ਜਨਮ ਹੁੰਦਾ ਹੈ। ਨਾਮ ਵੱਡਾ ਹੋਣ ਕਰਕੇ, ਪਹਿਲਾ ਜੋ ਇਹ ਬੱਚਾ ਹੋਣ ਕਰਕੇ ਇਹਨਾਂ ਦਾ ਨਾਮ ਜੇਠਾ ਰੱਖਿਆ ਗਿਆ। ਪਰਮੇਸ਼ਰ ਦੀ ਨੇਤ ਹੈ, ਕਿਉਂਕਿ ਅਸੀਂ ਇਹ ਦੇਖਦੇ ਹਾਂ ਕਿ ਬਹੁਤ ਸਾਰੇ ਬੱਚੇ ਹਨ ਜਿਨ੍ਹਾਂ ਦੇ ਸਿਰ ਦੇ ਉੱਤੇ ਮਾਤਾ ਪਿਤਾ ਦਾ ਸਾਇਆ ਨਹੀਂ ਹੁੰਦਾ। ਇਹਨਾਂ ਦੇ ਵੀ ਛੋਟੀ ਉਮਰ ਦੇ ਵਿੱਚ ਹੀ ਮਾਤਾ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ ਤੇ ਇਹਨਾਂ ਦੀ ਜੋ ਨਾਨੀ ਜੀ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਨਾਨੀ ਭਿਰਾਈ ਜੀ ਕਰਕੇ ਆਉਂਦਾ ਹੈ, ਤੇ ਉਹਨਾਂ ਨੇ ਆਪਣੇ ਇਸ ਦੋਹਤਰੇ ਨੂੰ, ਜੇਠਾ ਜੀ ਨੂੰ, ਇਸ ਘਰ ਤੋਂ ਆਪਣੇ ਨਗਰ ਬਾਸਰਕੇ ਗਿੱਲਾਂ, ਜੋ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਪਣਾ ਨਗਰ ਹੈ, ਬਾਸਰਕੇ ਗਿੱਲਾਂ ਜਿਹੜਾ ਪਿੰਡ ਹੈ ਸਤਿਗੁਰੂ ਜੀ ਦਾ, ਗੁਰੂ ਅਮਰਦਾਸ ਮਹਾਰਾਜ ਦਾ ਨਗਰ ਹੈ। ਆਪ ਗੋਇੰਦਵਾਲ ਵਸਦੇ ਸਨ ਤੇ ਬਾਸਰਕੀ ਇੱਥੇ ਭਾਈ ਜੇਠਾ ਜਿਹੜਾ ਸੀ ਉਹ ਆਪਣੀ ਨਾਨੀ ਜੀ ਦੇ ਨਾਲ ਆ ਗਏ। ਨਾਨੀ ਦੇ ਨਾਲ ਆਣ ਕਰਕੇ ਜੋ ਉਸ ਸਮੇਂ ਦੀਆਂ ਕਿਰਤਾਂ ਹਨ, ਕੰਮ ਹਨ, ਛੋਟੀ ਉਮਰ ਦੇ ਹਿਸਾਬ ਦੇ ਨਾਲ ਵੀ ਉਸ ਤਰ੍ਹਾਂ ਦੇ ਕਾਰਜ ਜਿਹੜੇ ਸੀ ਉਹ ਸ਼ੁਰੂ ਕਰ ਦਿੱਤੇ, ਕੰਮ ਕਰਨੇ ਸ਼ੁਰੂ ਕਰ ਦਿੱਤੇ। ਅਖੀਰਲਾ ਕਾਰਜ ਜਿਹੜਾ ਆਪਾਂ ਇਤਿਹਾਸ ਵਿੱਚ ਪੜ੍ਹਿਆ ਕਿ ਜਦੋਂ ਗੋਇੰਦਵਾਲ ਦੇ ਵਿੱਚ ਆਏ, ਇੱਥੇ ਇਤਿਹਾਸਕਾਰਾਂ ਦੀ ਦੋ ਰਾਏ ਹੁੰਦੀ ਹੈ, ਪਰ ਦੋਨੋਂ ਅਸੀਂ ਮੰਨ ਸਕਦੇ ਹਾਂ, ਕਿਉਂਕਿ ਕੁਝ ਕੁ ਇਤਿਹਾਸਕਾਰ ਇਹ ਕਹਿੰਦੇ ਨੇ ਕਿ ਆਪ ਜੀ ਬਾਸਰਕਿਆਂ ਤੋਂ ਗੋਇੰਦਵਾਲ, ਪਰ ਜੇਕਰ ਆਪਾਂ ਬਾਸਰਕਿਆਂ ਤੋਂ ਗੋਇੰਦਵਾਲ ਦੀ ਦੂਰੀ ਦੇਖੀਏ ਤਾਂ ਰੋਜ਼ ਆਉਣਾ ਜਾਣਾ ਮੁਸ਼ਕਿਲ ਹੈ। ਬਾਸਰਕੇ ਜਦੋਂ ਆਪਾਂ ਬਾਬਾ ਬੁੱਢਾ ਸਾਹਿਬ ਜਾਂਦੇ ਹਾਂ ਜਾਂ ਆਪਾਂ ਛੇਹਰਟਾ ਸਾਹਿਬ ਜਾਂਦੇ ਹਾਂ, ਤਾਂ ਜਿਹੜਾ ਛੇਹਰਟਾ ਸਾਹਿਬ ਦਾ ਜਿਹੜਾ ਸਾਹਮਣੇ ਦੀ ਰਸਤਾ ਜਾਂਦਾ ਨਾ, ਸੜਕ ਜਾਂਦੀ ਹੈ, ਉਹ ਫਿਰ ਘੁੰਮ ਕੇ ਬਾਸਰਕਿਆਂ ਆ ਜਾਂਦੀ ਹੈ। ਬਾਸਰਕਿਆਂ ਤੋਂ ਬਾਬਾ ਬੁੱਢਾ ਸਾਹਿਬ ਬੀੜ ਵੀ ਆਪਾਂ ਚਲੇ ਜਾਂਦੇ ਹਾਂ। ਇਸ ਕਰਕੇ ਗੋਇੰਦਵਾਲ ਦਾ ਜਿਹੜਾ ਰਸਤਾ ਹੈ, ਇਹ ਰੋਜ਼ ਉੱਥੋਂ ਤੈਅ ਕਰਨਾ ਮੁਸ਼ਕਿਲ ਹੈ। ਤੋ ਇਸ ਤੋਂ ਇਤਿਹਾਸ ਵਿੱਚ ਦੂਸਰਾ ਪੱਖ ਆਉਂਦਾ ਹੈ ਕਿ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਨਗਰ ਦਿਆਂ ਲੋਕਾਂ ਨੂੰ ਵੀ ਇੱਥੇ ਗੋਇੰਦਵਾਲ ਦੇ ਵਿੱਚ ਲਿਆ ਕੇ ਵਸਾਇਆ, ਕਿਉਂਕਿ ਗੁਰੂ ਜੀ ਨੇ ਨਗਰ ਵਸਾਇਆ ਸੀ ਨਾ ਗੋਇੰਦਵਾਲ, ਔਰ ਉਹਨਾਂ ਨਗਰ ਨਿਵਾਸੀਆਂ ਦੇ ਇੱਥੇ ਆਉਣ ਦੇ ਦੌਰਾਨ ਨਾਨੀ ਜੀ ਤੇ ਭਾਈ ਜੇਠਾ ਜੀ ਵੀ ਗੋਇੰਦਵਾਲ ਦੇ ਵਿੱਚ ਆ ਗਏ ਸਨ। ਤੋ ਇੱਥੇ ਫਿਰ ਜਦੋਂ ਗੋਇੰਦਵਾਲ ਦੇ ਵਿੱਚ ਗੁਰੂ ਜੀ ਨੇ ਜਿਹੜਾ ਐਡਾ ਵੱਡਾ ਤੀਰਥ ਸਥਾਨ ਥਾਪ ਦਿੱਤਾ, ਇਹ ਤੀਰਥ ਕਿਉਂ ਹੈ? ਸਤਿਗੁਰੂ ਜੀ ਨੇ ਗੁਰਬਾਣੀ 'ਚ ਲਿਖਿਆ ਹੈ, ਤੀਰਥ ਪੂਰਾ ਸਤਿਗੁਰੂ, ਜਿੱਥੇ ਪੂਰਾ ਗੁਰੂ ਰਹਿੰਦਾ ਹੈ ਉਹ ਸਥਾਨ ਤੀਰਥ ਬਣ ਜਾਂਦਾ ਹੈ। ਅਸੀਂ ਸਵਈਆਂ ਵਿੱਚ ਪੜ੍ਹਦੇ ਹਾਂ ਤੇ ਲਿਖਿਆ ਮਿਲਦਾ, ਗੋਬਿੰਦਵਾਲ ਗੋਬਿੰਦਪੁਰੀ ਸਮ, ਜੱਲਨ ਤੀਰ ਬਿਪਾਸ ਬਣਾਇਓ। ਇਹ ਜੱਲਨ ਭੱਟ ਜੀ ਨੇ ਲਿਖਿਆ ਹੈ ਵੀ ਜਿਹੜਾ ਗੋਇੰਦਵਾਲ ਸਾਹਿਬ ਹੈ ਨਾ, ਜਦੋਂ ਕਹਿੰਦੇ ਮੈਂ ਵੇਖਿਆ ਨਾ ਗੋਇੰਦਵਾਲ ਦਾ ਨਜ਼ਾਰਾ ਜਾ ਕੇ, ਤਾਂ ਮੈਨੂੰ ਤਾਂ ਭਾਈ ਗੋਬਿੰਦਪੁਰੀ ਸਮ, ਪਰਮੇਸ਼ਰ ਦੀ ਪੁਰੀ, ਜਿੱਦਾਂ ਇੱਥੇ ਰੱਬ ਹੀ ਵੱਸਦਾ ਹੋਵੇ, ਮੈਨੂੰ ਇਦਾਂ ਦੀ ਇੱਥੇ ਫੀਲਿੰਗ ਆਈ ਗੋਇੰਦਵਾਲ ਵਿੱਚ ਆਣ ਕੇ। ਤੋ ਭਾਈ ਜੇਠਾ ਛੋਟੀ ਅਵਸਥਾ ਆਰਬਲਾ ਜੋ ਇਹਨਾਂ ਦੀ ਸੀ, ਤਕਰੀਬਨ ਅਵਤਾਰ ਹੋਇਆ ਇਹਨਾਂ ਦਾ 1592 ਬਿਕਰਮੀ ਨੂੰ ਗੁਰੂ ਰਾਮਦਾਸ ਜੀ ਦਾ। ਇਤਿਹਾਸ ਵਿੱਚ ਈਸਵੀ ਜਿਹੜੀ ਹੈ ਉਹ ਸੀ 1534। 1534 ਦੇ ਵਿੱਚ ਆਪਾਂ ਕਹੀਏ 5 ਸਾਲ ਹੋਰ ਸਨ 39, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜੋਤੀ ਜੋਤ ਹੋਇਆ। ਮਤਲਬ ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਰਤਾਰਪੁਰ ਵਿੱਚ ਜੋਤੀ ਜੋਤ ਸਮਾਏ ਹੋਣਗੇ, ਉਸ ਵੇਲੇ ਗੁਰੂ ਰਾਮਦਾਸ ਜੀ, ਭਾਈ ਜੇਠਾ ਜੀ 5 ਸਾਲ ਦੇ ਬਾਲਕ ਸੀ ਉਸ ਵੇਲੇ ਲਾਹੌਰ ਦੇ ਅੰਦਰ। ਤੇ ਇਹਨਾਂ ਦਾ ਜਨਮ 1591 92 ਬਿਕਰਮੀ ਦਾ ਉਸ ਹਿਸਾਬ ਨਾਲ ਬਣਦਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜੀ 1596 ਬਿਕਰਮੀ 'ਚ ਜੋਤੀ ਜੋਤ ਸਮਾਏ। 1534 ਤੋਂ 1500 ਜਿਵੇਂ 91 ਤੋਂ ਲੈ ਕੇ 1610 ਬਿਕਰਮੀ, 91 ਤੇ 10 1, 1 ਦੇ ਵਿੱਚ 9 ਐਡ ਕੀਤੇ, 19 ਸਾਲਾਂ ਦੀ ਆਰਬਲਾ।
ਉਸ ਵੇਲੇ ਭਾਈ ਜੇਠਾ ਜੀ ਜਦੋਂ ਆਪਣੀ ਉਮਰ ਦੇ ਪੜਾਅ ਦੇ ਦਰ 17-18 ਸਾਲਾਂ ਦੇ ਹੋਣਗੇ ਤੇ ਉਦੋਂ ਇਹ ਗੋਇੰਦਵਾਲ ਦੇ ਵਿੱਚ ਘੁੰਗਣੀਆਂ ਵੇਚਦੇ ਸਨ। ਜਿਹੜੇ ਛੋਲੇ, ਉਹਨਾਂ ਨੂੰ ਉਬਾਲ ਕੇ ਉਹਨਾਂ ਦਾ ਬੜਾ ਸੁੰਦਰ ਤਰੀਕੇ ਦੇ ਨਾਲ ਇਹ ਖਾਣ ਦਾ ਪਦਾਰਥ, ਜਿਵੇਂ ਅੱਜ ਕੱਲ੍ਹ ਆਪਾਂ ਛੋਲੇ ਜਿਹੜੇ ਬੋਇਲ ਕੀਤੇ ਤੇ ਮਸਾਲਾ ਵਗੈਰਾ ਲਗਾ ਕੇ ਖਾਂਦੇ ਹਾਂ, ਇਹਨਾਂ ਨੂੰ ਘੁੰਗਣੀਆਂ ਕਹਿ ਦਿੰਦੇ ਸਨ ਤੇ ਲੋਕ ਬੜੇ ਚਾਅ ਦੇ ਨਾਲ ਛੋਲਿਆਂ ਨੂੰ ਖਾਇਆ ਕਰਦੇ ਸਨ ਤੇ ਇਹ ਵੇਚਦੇ ਸਨ ਭਾਈ ਜੇਠਾ। ਇਹ ਕਹਾਣੀ ਉੱਥੋਂ ਦੀ ਹੈ। ਜਦੋਂ ਆਪਾਂ ਦਰਸ਼ਨ ਕਰਨ ਜਾਂਦੇ ਹਾਂ ਗੋਇੰਦਵਾਲ ਸਾਹਿਬ ਮਹਾਰਾਜ ਦੇ ਘਰ ਦੇ ਸਥਾਨ ਦੇ, ਜਦੋਂ ਆਪਾਂ ਵਿੱਚ ਦੀ ਨਿਕਲ ਕੇ ਸਾਨੂੰ ਸੁਭਾਗ ਮਿਲਿਆ ਦਰਸ਼ਨ ਕਰਨ ਦਾ, ਤਾਂ ਉੱਥੇ ਆਪਾਂ ਗੁਰੂ ਜੀ ਦੇ ਘਰ ਜਾਂਦੇ ਹਾਂ, ਜਿਹਨੂੰ ਚੁਬਾਰਾ ਸਾਹਿਬ ਵੀ ਆਖਦੇ ਆ। ਉੱਥੇ ਅੱਜ ਵੀ ਇੱਕ ਕਿੱਲੀ ਖੜ੍ਹੀ ਨਜ਼ਰ ਆਉਂਦੀ ਹੈ। ਉਸ ਕਿੱਲੀ ਦਾ ਇਤਿਹਾਸ ਇਹ ਸੀ ਕਿ ਗੁਰੂ ਅਮਰਦਾਸ ਮਹਾਰਾਜ ਜਦੋਂ ਸਵੇਰ ਸ਼ਾਮ ਦਾ ਦੀਵਾਨ ਸੰਗਤਾਂ 'ਚ ਲਾ ਲੈਂਦੇ ਤਾਂ ਗੁਰੂ ਜੀ ਉੱਥੇ ਖੜ੍ਹ ਜਾਂਦੇ ਸਨ। ਉਸ ਨਾਲੇ ਤਾਂ ਜੋ ਗੁਰਬਾਣੀ ਦੇ ਪ੍ਰਤੀ ਜਾਂ ਜਿਵੇਂ ਉਹਨਾਂ ਦੀ ਰੂਟੀਨ ਹੁੰਦੀ ਗੁਰੂ ਸਾਹਿਬ ਜੀ ਦੀ, ਗੁਰੂ ਅਮਰਦਾਸ ਜੀ ਦੀ, ਉਹ ਆਪਣੀ ਰਸਨਾ ਤੋਂ ਉਹ ਜਾਪ ਕਰਦੇ ਰਹਿੰਦੇ, ਨਾਲੇ ਖੜ੍ਹੇ ਰਹਿੰਦੇ ਕਿੱਲੀ ਫੜ ਕੇ। ਤੇ ਉਹ ਚੁਬਾਰੇ ਦੀ ਦਰਵਾਜ਼ਾ ਸੀ, ਖਿੜਕੀ ਸੀ ਉਹ। ਉਸ ਖਿੜਕੀ ਵਿੱਚੋਂ ਅਗਰ ਆਪਾਂ ਦਿਸ਼ਾ ਦੇਖੀਏ ਤਾਂ ਜਿੱਥੇ ਆਪਾਂ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਤੇ ਮੱਥਾ ਟੇਕਣ ਜਾਂਦੇ ਹਾਂ, ਇਹ ਦਿਸ਼ਾ ਸਿੱਧੀ ਸਿੱਧੀ ਉਧਰ ਨੂੰ ਜਾਂਦੀ ਸੀ ਵੀ ਸੰਗਤਾਂ ਜਿਹੜੀਆਂ ਮੱਥਾ ਟੇਕਣ ਆਉਂਦੀਆਂ, ਗੁਰੂ ਜੀ ਦੇ ਦਰਸ਼ਨ ਇਸ ਤਰ੍ਹਾਂ ਚੁਬਾਰਾ ਸਾਹਿਬ ਤੋਂ ਕਰਦੀਆਂ ਸਨ। ਗੁਰੂ ਜੀ ਖੜ੍ਹੇ ਹਨ ਤੇ ਮਾਤਾ ਮਨਸਾ ਦੇਈ, ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਮਹਿਲ ਤੇ ਸਾਡੇ ਮਾਤਾ, ਉਹਨਾਂ ਖੜ੍ਹਿਆਂ ਹੋਇਆਂ, ਦੋਨੋਂ ਜਾਣੇ ਕੋਲ ਖੜ੍ਹੇ ਆ ਤੇ ਮਾਤਾ ਜੀ ਨੇ ਆਖਿਆ ਜੀ ਵੀ ਭਾਨੀ ਜੀ ਵੀ ਵਰ ਦੇ ਯੋਗ ਹੋਏ ਹਨ, ਕਿਉਂ ਨਾ ਹੋਵੇ ਉਹਨਾਂ ਦੇ ਵਾਸਤੇ ਵੀ ਕੋਈ ਵਰ ਵੇਖਿਆ ਜਾਵੇ। ਅੱਛਾ, ਮਾਤਾ ਜੀ ਨੂੰ ਆਖਣ ਲੱਗੇ ਕਿ ਤੁਸੀਂ ਕਿਸ ਤਰ੍ਹਾਂ ਦਾ ਸੋਚਿਆ ਹੈ? ਆਪਸ ਵਿੱਚ ਵਾਰਤਾਲਾਪ ਹੋ ਰਹੀ। ਕਹਿੰਦੀ ਜੀ ਮੈਂ ਤਾਂ ਇਸ ਤਰ੍ਹਾਂ ਸੋਚਿਆ ਵੀ ਜਿਵੇਂ ਉਹ ਜਿਹੜਾ ਲੜਕਾ ਖੜ੍ਹਾ ਹੈ, ਵੀ ਇਸ ਤਰ੍ਹਾਂ ਦਾ ਸੁੰਦਰ ਸੋਹਣਾ ਸੁਨੱਖਾ ਵਰ ਹੋਵੇ, ਇਹ ਲੜਕਾ ਮੈਨੂੰ ਅੱਖੀਂ ਭਾਇਆ ਹੈ। ਜਦੋਂ ਇਸ ਤਰ੍ਹਾਂ ਆਖਿਆ ਤਾਂ ਗੁਰੂ ਅਮਰਦਾਸ ਜੀ ਮਹਾਰਾਜ ਨੇ, ਕਿਉਂਕਿ ਜਾਣੀ ਜਾਣ ਹਨ, ਤੇ ਬੁੱਝਦਿਆਂ ਆਖਿਆ, ਕਹਿੰਦੇ ਇਸ ਤਰ੍ਹਾਂ ਦਾ ਲੜਕਾ ਤਾਂ ਫਿਰ ਇਹ ਹੀ ਹੈ। ਜਦੋਂ ਇਹ ਆਖਿਆ ਤੇ ਮਾਤਾ ਜੀ ਵੀ ਇਹ ਸੋਚਿਆ, ਉਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਇੱਕ ਸਾਨੂੰ ਪ੍ਰਥਾ ਦਿੱਤੀ ਬਈ ਬੰਦਾ ਜਿਹੜਾ ਹੈ ਉਹ ਚੰਗਾ ਹੋਣਾ ਚਾਹੀਦਾ, ਉਹਦੇ 'ਚ ਗੁਣ ਹੋਣੇ ਚਾਹੀਦੇ ਨੇ, ਮਿਹਨਤ ਕਰਨ ਦੇ ਲਈ ਤਤਪਰ ਹੋਣਾ ਚਾਹੀਦਾ, ਉੱਦਮੀ ਹੋਣਾ ਚਾਹੀਦਾ। ਉਹਦੇ ਹਾਲਾਤ ਤੁਸੀਂ ਦੇਖ ਰਹੇ ਹੋ ਕਿੱਦਾਂ ਦੇ ਹੈ, ਉਹ ਕਦੇ ਵੀ ਬਦਲ ਸਕਦੇ ਹੈ। ਭਾਈ ਜੇਠੇ ਨੂੰ ਕੋਲ ਬੁਲਾਇਆ, ਆਖਿਆ, ਬੇਟਾ ਤੇਰਾ ਨਾਮ ਕੀ ਹੈ? ਕਹਿੰਦਾ ਜੀ ਜੇਠਾ।
ਕਿੱਥੋਂ ਦੇ ਰਹਿਣ ਵਾਲੇ ਜੀ? ਇੱਥੋਂ ਦੇ ਹੀ, ਬਾਸਰਕੇ ਗਿੱਲੀ ਨਾਨੀ ਦਾ ਦੱਸਿਆ, ਲਾਹੌਰ ਦਾ ਦੱਸਿਆ। ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਿਹਰਾ ਦੇਖ ਕਰਕੇ, ਜਿਹੜੇ ਅੰਤਰਜਾਮੀ ਸਤਿਗੁਰੂ ਜਾਣੇ, ਕੋਈ ਹੋਰ ਧਨ ਪਦਾਰਥ ਦਾ ਨਹੀਂ ਪੁੱਛਿਆ। ਜਦੋਂ ਆਖਿਆ, ਬੀਬੀ ਭਾਨੀ ਜੀ ਦਾ ਰਿਸ਼ਤਾ ਕਰ ਦਿੱਤਾ, ਨਾਨੀ ਜੀ ਨੂੰ ਵੀ ਬੁਲਾ ਕਰਕੇ ਸਾਰੇ ਘਰ। ਉਸ ਵੇਲੇ ਦੀ ਉਮਰ ਗੁਰੂ ਰਾਮਦਾਸ ਜੀ ਦੀ ਅਸੀਂ ਗਿਣਦੇ ਹਾਂ ਤਾਂ 19 ਸਾਲਾਂ ਦੀ ਵਰੇਸ ਹੈ, ਕਿਉਂਕਿ 1610 ਬਿਕਰਮੀ ਲਿਖਿਆ ਆਉਂਦਾ ਇਤਿਹਾਸ ਵਿੱਚ। ਤੇ ਜੇ ਆਪਾਂ 19 ਸਾਲਾਂ ਦੇ ਹਿਸਾਬ ਨਾਲ ਲਾਈਏ, 1534 ਵਿੱਚ ਗੁਰੂ ਜੀ ਦਾ, ਈਸਵੀ ਦੇ ਵਿੱਚ ਮਹਾਰਾਜ ਦਾ ਜਨਮ ਹੁੰਦਾ ਹੈ। 1534 ਦੇ ਵਿੱਚ ਜੇ ਅਸੀਂ ਜੋ 19 ਸਾਲ ਜੋੜਦੇ ਹਾਂ ਤਾਂ 1553 ਈਸਵੀ ਬਣਦੀ ਹੈ। ਗੁਰੂ ਰਾਮਦਾਸ ਮਹਾਰਾਜ ਦਾ ਇਹ ਵਿਆਹ ਹੋਇਆ। ਰਾਮਦਾਸ ਨਾਮ ਉਹਨਾਂ ਦਾ ਬਾਅਦ ਵਿੱਚ ਰੱਖਿਆ, ਭਾਈ ਜੇਠਾ ਹੀ ਪਹਿਲਾਂ ਰਿਹਾ ਸਾਰਾ। ਸੇਵਾ ਕਰਨੀ। ਹੁਣ ਆਪਾਂ ਇੱਥੋਂ ਇਹ ਦੇਖਦੇ ਹਾਂ ਕਿ ਗੁਰੂ ਰਾਮਦਾਸ ਮਹਾਰਾਜ ਦੇ ਵਿੱਚ, ਭਾਈ ਜੇਠੇ ਵਿੱਚ ਗੁਰੂ ਅਮਰਦਾਸ ਮਹਾਰਾਜ ਨੇ ਕੀ ਤੱਕਿਆ? ਉਹਨਾਂ ਨੇ ਦੇਖਿਆ ਸੇਵਾ ਕਰਨ ਦੇ ਵਿੱਚ ਬਹੁਤ ਤਤਪਰ ਸਨ। ਬਾਉਲੀ ਸਾਹਿਬ ਦੀ ਕਾਰ ਸੇਵਾ ਚੱਲਦੀ ਸੀ। ਆਪ ਜਿਹੜੇ ਮਿੱਟੀ ਢੋਣ ਵਾਲੇ, ਗਾਰਾ ਜਿਹੜਾ ਕੱਢਣ ਵਾਲੇ ਟੋਕਰੇ, ਲੁਹਾਂਡੇ ਜਿਹੜੇ ਸਨ, ਉਹ ਆਪ ਆਪਣੇ ਸਿਰ ਤੇ ਚੁੱਕ ਕੇ ਸੁੱਟਦੇ ਸਨ ਬਾਹਰ। ਸੇਵਾ ਇਹ ਨਹੀਂ ਕਿ ਵੀ ਜੀ ਮੈਂ ਇੱਥੋਂ ਦਾ ਜਵਾਈ ਹਾਂ ਤੇ ਮੈਂ ਇਹਨਾਂ ਦਾ ਸਾਰੀ ਦੇਖ ਰੇਖ ਕਰਨੀ, ਮੈਂ ਜ਼ਿੰਮੇਵਾਰ ਹਾਂ, ਨਹੀਂ, ਇੱਕ ਸੇਵਾਦਾਰ ਵਾਂਗੂ ਸੇਵਾ ਕੀਤੀ। ਇਤਿਹਾਸ ਵਿੱਚ ਇੱਕ ਜ਼ਿਕਰ ਆਉਂਦਾ ਹੈ ਕਿ ਜਿਸ ਵੇਲੇ ਇਹਨਾਂ ਨੇ ਸੇਵਾ ਕਰ ਰਹੇ ਸਨ ਬਾਉਲੀ ਸਾਹਿਬ ਦੀ, ਤਾਂ ਲਾਹੌਰ ਤੋਂ ਇਹਨਾਂ ਦੇ ਰਿਸ਼ਤੇਦਾਰ ਆਏ। ਉਹਨਾਂ ਨੇ ਇਹ ਵਿਚਾਰਿਆ ਵੀ ਇੱਥੇ ਚਲੋ ਸਾਡਾ ਜਿਹੜਾ ਭਤੀਜਾ, ਸਾਡਾ ਜਿਹੜਾ ਬੱਚਾ ਇੱਥੇ ਰਹਿੰਦਾ ਹੈ, ਤੇ ਸੁਣਿਆ ਵੀ ਗੁਰੂ ਅਮਰਦਾਸ ਮਹਾਰਾਜ ਦਾ ਉਹ ਜਵਾਈ ਵੀ ਬਣ ਗਿਆ। ਉਹ ਆਏ, ਮੱਥਾ ਟੇਕਿਆ ਗੁਰੂ ਅਮਰਦਾਸ ਜੀ ਨੂੰ। ਮੱਥਾ ਟੇਕ ਕਰਕੇ ਜਦੋਂ ਇਸ ਤਰ੍ਹਾਂ ਵਿਚਰਦੇ ਵਿਚਰਦੇ ਦੇਖਿਆ ਵੀ ਇਹ ਤਾਂ ਸਿਰ ਤੇ ਟੋਕਰੀ ਚੱਕੀ ਫਿਰਨ ਡਿਆ, ਗਾਰੇ ਨਾਲ ਲਿਬੜਿਆ। ਗੁਰੂ ਅਮਰਦਾਸ ਜੀ ਨੂੰ ਆਖਿਆ, ਕਹਿੰਦੇ ਜੀ ਇਹ ਗੱਲ ਚੰਗੀ ਨਹੀਂ। ਅੱਜ ਦੇ ਸਮੇਂ 'ਚ ਹੁਣ ਆਪਾਂ ਦੇਖਦੇ ਹਾਂ ਤਾਂ ਇਹ ਗੱਲਾਂ ਘਟ ਗਈਆਂ, ਮਾਹੌਲ ਦੇ ਹਿਸਾਬ ਨਾਲ ਵੀ ਤੇ ਗੁਰੂ ਸਾਹਿਬਾਂ ਦੇ ਹੁਕਮਾਂ ਦੇ ਅਨੁਸਾਰ ਵੀ। ਇਹ ਗੁਰੂ ਸਾਹਿਬ ਦੀ ਦੇਣ ਹੈ। ਨਹੀਂ ਤਾਂ ਪਹਿਲਾਂ ਵੀ, ਅੱਜ ਤੋਂ ਜੇ ਆਪਾਂ 1947 ਤੋਂ ਪਹਿਲਾਂ ਦਾ ਪੰਜਾਬ ਵੇਖੀਏ ਤਾਂ ਉਦੋਂ ਵੀ ਇਸੇ ਤਰ੍ਹਾਂ ਹੀ ਹੁੰਦਾ ਸੀ। ਪ੍ਰਾਹੁਣੇ ਦੀ ਬੜੀ ਆਓ ਭਗਤ ਕਰਦੇ ਸੀ, ਕੋਈ ਕੰਮਕਾਰ ਨੂੰ ਹੱਥ ਨਹੀਂ ਲਾਉਣਾ, ਆਪਣੇ ਟੌਰ ਦੇ ਵਿੱਚ ਹੀ ਰਹਿਣਾ ਵੀ ਪ੍ਰਾਹੁਣਾ ਆਇਆ ਹੈ ਇਸ ਘਰ ਦਾ। ਪਿੰਡ ਵਾਲੇ ਵੀ ਜਿਹੜੇ ਹੁੰਦੇ ਸੀ ਉਹ ਪ੍ਰਾਹੁਣੇ ਨੂੰ ਕੋਈ ਕੰਮ ਨਹੀਂ ਸੀ ਕਰਨ ਨੂੰ ਕਹਿੰਦੇ। ਇਹ ਇਸ ਤਰ੍ਹਾਂ ਦਾ ਮਾਹੌਲ ਰਿਹਾ। ਗੁਰੂ ਅਮਰਦਾਸ ਜੀ, ਤੁਸੀਂ ਇਹ ਗਲਤ ਕਰ ਰਹੇ ਹੋ। ਕਹਿੰਦੇ ਜੀ ਕੀ ਕੀਤਾ? ਤੁਸੀਂ ਤਾਂ ਆਪਣੇ ਜਵਾਈ ਭਾਈ ਨੂੰ ਕੰਮ ਲਾਇਆ, ਉਹ ਵੀ ਟੋਕਰੀਆਂ ਗਾਰੇ ਦੀਆਂ ਚੁੱਕ ਰਿਹਾ। ਮਹਾਰਾਜ ਨੇ ਆਖਿਆ ਵੀ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ, ਉਹ ਆਪਣੀ ਖੁਸ਼ੀ ਨਾਲ ਕਰਦੇ।
ਕਹਿੰਦੇ ਨਹੀਂ, ਤੁਸੀਂ ਆਖੋ। ਮਹਾਰਾਜ ਨੇ ਬੁਲਾਇਆ। ਜਦੋਂ ਬੁਲਾਇਆ ਤਾਂ ਗੁਰੂ ਰਾਮਦਾਸ ਜੀ ਨੂੰ ਉਹਨਾਂ ਨੇ ਆਖਿਆ, ਕਹਿੰਦੇ ਕਿ ਦੇਖ ਭਾਈ ਜੇਠਿਆ ਵੀ ਤੂੰ ਇਹ ਕੰਮ ਗਲਤ ਕਰ ਰਿਹਾ, ਜਵਾਈ ਭਾਈ ਇਸ ਤਰ੍ਹਾਂ ਕੰਮ ਕਰਦਾ ਚੰਗਾ ਨਹੀਂ ਲੱਗਦਾ, ਤੂੰ ਹੋਰ ਕੋਈ ਕੰਮ ਕਰ ਲੈ, ਜ਼ਿੰਮੇਵਾਰੀ ਵਾਲਾ ਕੰਮ ਕਰ ਲੈ, ਸੁਪਰਵਾਈਜ਼ਰ ਵਾਂਗੂ ਕੰਮ ਕਰ ਲੈ, ਲੋਕਾਂ ਕੋਲ ਕੰਮ ਕਰਾ। ਕਹਿਣ ਲੱਗੇ ਜੀ ਮੈਂ ਸੇਵਾ ਹੀ ਕਰਨੀ ਹੈ। ਗੁਰੂ ਅਮਰਦਾਸ ਮਹਾਰਾਜ ਨੇ ਉੱਥੇ ਵੀ ਇਹ ਗੱਲ ਕਹਿ ਦਿੱਤੀ, ਜੋ ਕਿ ਇੱਕ ਤਰ੍ਹਾਂ ਦੀ ਰਮਜ਼ ਸੀ ਗੁਰੂ ਜੀ ਦੀ। ਗੁਰੂ ਜੀ ਕਹਿੰਦੇ ਭਾਈ ਇਹਦੇ ਸਿਰ ਦੇ ਉੱਤੇ ਇਹ ਜਿਹੜੀ ਟੋਕਰੀ ਹੈ, ਟੋਕਰੀ ਨਹੀਂ, ਇਹ ਤਾਂ ਦੀਨ ਦੁਨੀਆ ਦਾ ਛਤਰ ਹੈ। ਗੁਰੂ ਰਾਮਦਾਸ ਮਹਾਰਾਜ ਨੇ ਸਿਰ ਝੁਕਾਇਆ, ਸੇਵਾ ਕੀਤੀ। ਇੱਥੇ ਫਿਰ ਦੇਖਦੇ ਹਨ ਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਪਰਖ ਕੀਤੀ ਸੇਵਾ ਦੀ, ਵੀ ਕਿਹੜਾ ਮਨੁੱਖ ਸੇਵਾ ਦੇ ਵਿੱਚ ਲੀਨ ਹੋ ਕੇ ਸੇਵਾ ਕਰਦਾ। ਜਿਸ ਪਰਖ ਵਿੱਚੋਂ ਗੁਰੂ ਰਾਮਦਾਸ ਮਹਾਰਾਜ ਭਾਈ ਜੇਠਾ ਜੀ ਖਰੇ ਉਤਰੇ। ਇੱਕ ਦੋ ਮੈਂ ਛੋਟੀਆਂ ਜਿਹੀਆਂ ਸਾਖੀਆਂ ਵੀ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ। ਗੁਰੂ ਰਾਮਦਾਸ ਜੀ ਦਾ ਪਿਆਰ ਤੁਹਾਨੂੰ ਦੱਸਾਂ ਵੀ ਗੁਰੂ ਅਮਰਦਾਸ ਜੀ ਨਾਲ ਪਿਆਰ ਕਿੱਦਾਂ ਦਾ ਕਰਦੇ ਸੀ। ਕਵੀ ਸੰਤੋਖ ਸਿੰਘ ਜੀ ਨੇ ਇਤਿਹਾਸ ਵਿੱਚ ਲਿਖਿਆ ਹੈ, ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਨੂੰ ਜ਼ਿੰਮੇਵਾਰੀ ਵੀ ਕਿੱਦਾਂ ਦੀ ਦਿੰਦੇ ਸੀ, ਕਿੱਡੀ ਵੱਡੀ ਵੱਡੀ, ਉਹ ਵੀ ਦੇਖਣੀ ਆਪਾਂ ਇਤਿਹਾਸ ਵਿੱਚੋਂ। ਜਿਹੜੀਆਂ ਆਪਾਂ ਇੰਨੀ ਗੱਲ ਤਾਂ ਜਾਣਦੇ ਹਾਂ, ਅਕਬਰ ਬਾਦਸ਼ਾਹ ਗੋਇੰਦਵਾਲ ਆਇਆ ਸੀ, ਗੁਰੂ ਜੀ ਨੂੰ ਉਹਨੇ ਮਤਲਬ ਗੁਰੂ ਜੀ ਦੇ ਇਸ ਪ੍ਰਬੰਧ ਤੋਂ ਬਹੁਤ ਪ੍ਰਭਾਵਿਤ ਵੀ ਹੋਇਆ ਸੀ ਵੀ ਮਹਾਰਾਜ ਇਹ ਤਾਂ ਤੁਸੀਂ ਆਉਣ ਵਾਲੇ ਸਮੇਂ ਵਾਲੇ ਕਾਰਜ ਕਰ ਰਹੇ ਆ, ਇੱਕ ਪੰਗਤ 'ਚ ਬਿਠਾਉਣਾ, ਜਾਤ ਪਾਤ ਖਤਮ ਕਰਨੀ, ਸਾਰਿਆਂ ਨੂੰ ਇੱਕ ਇਨਸਾਨ ਸਮਝਣਾ, ਗੁਰੂ ਅਮਰਦਾਸ ਜੀ ਇਹ ਤਾਂ ਤੁਸੀਂ ਬੜਾ ਵੱਡਾ ਕੰਮ ਕਰ ਰਹੇ। ਇਹ ਅਕਬਰ ਬਹੁਤ ਪ੍ਰਭਾਵਿਤ ਹੋਇਆ, ਇਸ ਕਰਕੇ ਅਕਬਰ ਫਿਰ ਚਲਾ ਗਿਆ ਸੀ। ਅਕਬਰ ਬਾਦਸ਼ਾਹ ਜਦੋਂ ਫਿਰ ਲਾਹੌਰ ਦੇ ਵਿੱਚ ਆਇਆ ਕਿਸੇ ਕਾਰਜ ਲਈ, ਇੱਥੇ ਗੁਰੂ ਅਮਰਦਾਸ ਜੀ ਦੀ ਸ਼ਿਕਾਇਤ ਕੀਤੀ ਹੈ ਬ੍ਰਾਹਮਣਾਂ ਨੇ, ਕਿਉਂਕਿ ਉਹ ਕਹਿੰਦੇ ਜੀ ਹਿੰਦੂ ਧਰਮ ਨੂੰ ਵੀ ਟਾਰਗੇਟ ਕਰਦੇ ਆ, ਮੁਸਲਮਾਨਾਂ ਨੇ ਵੀ ਕੀਤੀ। ਕਹਿੰਦੇ ਜੀ ਕਈ ਤਾਂ ਭੋਲੇ ਭਾਲੇ ਮੁਸਲਮਾਨ ਵੀ ਇਹਨਾਂ ਨੂੰ ਗੁਰੂ ਮੰਨਣ ਲੱਗ ਪਏ ਨੇ, ਕਿਉਂਕਿ ਜਦੋਂ ਗੁਰੂ ਜੀ ਦੀ ਗੱਲ ਸੁਣਦੇ, ਗੁਰੂ ਦਾ ਉਪਦੇਸ਼ ਸੁਣਦੇ, ਤਾਂ ਉਹਨਾਂ ਨੂੰ ਇਹ ਲੱਗਦਾ ਹੀ ਨਹੀਂ ਸੀ ਵੀ ਇਹ ਉਪਦੇਸ਼ ਸਾਨੂੰ ਧਰਮ ਤੋਂ ਭਟਕਾ ਰਿਹਾ ਹੈ। ਮੁਸਲਮਾਨ ਤਾਂ ਹੀ ਡਰਦੇ ਆ ਨਾ ਵੀ ਸਾਡਾ ਧਰਮ ਨਾ ਟੁੱਟ ਜਾਏ, ਵੀ ਜੋ ਅਸੀਂ ਗੱਲਾਂ ਮੰਨਦੇ ਆ ਉਹ ਨਾ ਟੁੱਟ ਜਾਣ। ਗੁਰੂ ਜੀ ਤਾਂ ਕਹਿੰਦੇ ਸੀ ਭਾਈ ਜੇ ਤੁਸੀਂ ਪੰਜ ਨਮਾਜ਼ਾਂ ਪੜ੍ਹਨੀਆਂ ਤਾਂ ਐਦਾਂ ਦੀਆਂ ਪੜ੍ਹੋ, ਜੇ ਤੁਸੀਂ ਬਾਣੀ ਪੜ੍ਹਨੀ, ਨਿਤਨੇਮ ਕਰਨਾ, ਤਾਂ ਤੁਹਾਡਾ ਨਿਤਨੇਮ ਇਦਾਂ ਦਾ ਹੋਵੇ ਵੀ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਵੀ ਸਭਨਾਂ ਦੀ ਖੈਰ ਮੰਗੋ। ਪੰਜ ਨਮਾਜ਼ਾਂ ਦਾ ਅਰਥ ਮਹਾਰਾਜ ਨੇ ਕੀਤਾ ਹੈ, ਖੈਰ ਸਭਨਾਂ ਦੀ ਸੁੱਖ ਮਨਾਉਣੀ, ਸਰਬੱਤ ਦਾ ਭਲਾ, ਸਬਰ ਰੱਖਣਾ, ਸ਼ੁਕਰ ਕਰਨਾ। ਇਹੋ ਜਿਹੀਆਂ ਗੱਲਾਂ ਜਦੋਂ ਗੁਰੂ ਜੀ ਦੀਆਂ ਸੁਣਦੇ ਮੁਸਲਮਾਨ ਵੀ ਮਗਰ ਲੱਗਦੇ। ਤੇ ਅਕਬਰ ਬਾਦਸ਼ਾਹ ਨੂੰ ਮਜਬੂਰੀ ਦੇ ਵਸ, ਉਹਨਾਂ ਨੂੰ ਪਤਾ ਤਾਂ ਸੀ ਵੀ ਗੁਰੂ ਜੀ ਨੇ ਜਵਾਬ ਦੇ ਦੇਣਾ। ਅਕਬਰ ਬਾਦਸ਼ਾਹ ਨੇ ਸੱਦਾ ਭੇਜਿਆ, ਮਹਾਰਾਜ ਇੱਥੇ ਆਣ ਕੇ ਤੁਸੀਂ ਕੁਝ ਜਵਾਬ ਦੇਵੋ ਇਹਨਾਂ ਲੋਕਾਂ ਦੇ। ਤਾਂ ਗੁਰੂ ਅਮਰਦਾਸ ਜੀ ਨੇ ਕਿਹਨੂੰ ਭੇਜਿਆ? ਭਾਈ ਜੇਠਾ ਜੀ ਨੂੰ, ਗੁਰੂ ਰਾਮਦਾਸ ਜੀ ਨੂੰ। ਕਿਹਾ ਤੁਸੀਂ ਜਾਵੋ। ਮਹਾਰਾਜ ਮੈਂ ਤਾਂ ਕੁਝ ਵੀ ਨਹੀਂ ਜਾਣਦਾ, ਤੁਹਾਡੇ ਸਮਰੱਥ, ਤੁਸੀਂ ਸਮਰੱਥ। ਮਹਾਰਾਜ ਨੇ ਆਖਿਆ ਕੋਈ ਗੱਲ ਨਹੀਂ, ਹਿਰਦੇ ਦੇ ਵਿੱਚ ਧਿਆਨ ਸਾਡਾ ਧਰਨਾ ਤੇ ਆਪੇ ਹੀ ਮਹਾਰਾਜ ਤੁਹਾਡੇ ਤੇ ਕਿਰਪਾ ਕਰੇਗਾ। ਸਾਰਿਆਂ ਨੂੰ ਜਵਾਬ ਦਿੱਤੇ, ਉੱਤਰ ਦਿੱਤੇ ਅਤੇ ਸਾਰੇ ਜਾਣੇ ਲਾਜਵਾਬ ਹੋਏ ਤੇ ਅਕਬਰ ਨੇ ਸਤਿਕਾਰ ਵੀ ਕੀਤਾ। ਤੇ ਵਾਪਸ ਆਉਂਦਿਆਂ ਹੋਇਆਂ ਗੁਰੂ ਰਾਮਦਾਸ ਜੀ, ਭਾਈ ਜੇਠਾ ਜੀ ਕਹਿੰਦੇ ਕੱਪੜੇ ਦੇ ਬਾਜ਼ਾਰ ਦੇ ਵਿੱਚੋਂ ਦੀ ਲੰਘਦੇ ਤੇ ਕੱਪੜਾ ਟੰਗਿਆ ਦੇਖਿਆ ਉਹਨਾਂ ਨੇ। ਜਿੱਦਾਂ ਆਪਾਂ ਕੱਪੜੇ ਦੇ ਬਾਜ਼ਾਰ ਵਿੱਚ ਜਾਈਏ, ਇੱਥੇ ਆਪਾਂ ਗੁਰੂ ਅਮਰਦਾਸ ਜੀ ਦੇ ਨਾਲ ਪਿਆਰ ਦੇਖੋ, ਸ਼ਰਧਾ ਦੇਖੋ। ਬਹੁਤ ਸੋਹਣਾ ਕੱਪੜਾ ਟੰਗਿਆ ਹੋਇਆ, ਚਿੱਟੇ ਰੰਗ ਦਾ ਬਸਤਰ ਹੈ, ਮਹੀਨ ਹੈ। ਉਹਨਾਂ ਸਮਿਆਂ 'ਚ ਹੋ ਸਕਦਾ ਹੋਵੇ ਉਹ ਕੱਪੜਾ ਮਹਿੰਗਿਆਂ ਕੱਪੜਿਆਂ 'ਚੋਂ ਆਉਂਦਾ ਹੋਵੇ। ਗੁਰੂ ਰਾਮਦਾਸ ਮਹਾਰਾਜ, ਭਾਈ ਜੇਠਾ ਜੀ ਨੇ ਦਿਮਾਗ ਵਿੱਚ ਸੋਚਿਆ, ਇੱਕ ਇਮੈਜੀਨੇਸ਼ਨ ਕੀਤੀ। ਇਮੈਜੀਨੇਸ਼ਨ ਕੀ ਕੀਤੀ? ਉਸ ਕੱਪੜੇ ਵਾਲੇ ਕੋਲੋਂ ਕੱਪੜਾ ਲੈ ਲਿਆ, ਇਮੈਜੀਨੇਸ਼ਨ 'ਚ ਪੈਸੇ ਦੇ ਕੇ ਕਿੱਦਾਂ ਵੀ ਉਹ ਤੋਂ ਕੱਪੜਾ ਲਿਆ, ਦਰਜੀ ਨੂੰ ਦਿੱਤਾ, ਦਰਜੀ ਕੋਲੋਂ ਕੱਪੜਾ ਸਵਾ ਲਿਆ। ਇਹ ਸਾਰਾ ਸੁਪਨੇ 'ਚ ਹੋ ਰਿਹਾ, ਇਮੈਜੀਨੇਸ਼ਨ 'ਚ ਹੋ ਰਿਹਾ। ਤੇ ਗੁਰੂ ਅਮਰਦਾਸ ਵਾਸਤੇ ਚੋਲਾ ਮਹਾਰਾਜ ਵਾਸਤੇ ਬਣਾ ਲਿਆ, ਮਹਾਰਾਜ ਦੇ ਗਲ ਵੀ ਪਹਿਨਾ ਦਿੱਤਾ। ਤੇ ਜਿਹੜੇ ਸਿੱਖ ਗੁਰੂ ਜੀ ਨੂੰ ਬਾਅਦ ਵਿੱਚ ਮਿਲੇ ਨਾ ਗੋਇੰਦਵਾਲ ਆਇਆਂ ਨੂੰ, ਉਹਨਾਂ ਨੇ ਦੱਸਿਆ, ਕਹਿੰਦੇ ਸਾਨੂੰ ਗੁਰੂ ਅਮਰਦਾਸ ਜੀ ਨੇ ਦੱਸਿਆ, ਮਹਾਰਾਜ ਗੁਰੂ ਅਮਰਦਾਸ ਜੀ ਤਖਤ ਤੇ ਬੈਠੇ ਹੋਏ ਆਪਣੇ ਕੱਪੜਿਆਂ ਚੋਂ ਵਲ ਕੱਢ ਰਹੇ। ਇਹਨੂੰ ਪ੍ਰੇਮ ਦੀ ਗੱਲ ਕਹਿੰਦੇ। ਮਹਾਰਾਜ ਕੱਪੜਾ ਤਾਂ ਠੀਕ ਹੈ, ਵਲ ਕਿਉਂ ਕੱਢ ਰਹੇ ਹੋ? ਤੇ ਗੁਰੂ ਅਮਰਦਾਸ ਜੀ ਨੇ ਆਖਿਆ, ਕਹਿੰਦੇ ਸਿੱਖੋ, ਭਾਈ ਜੇਠਾ ਸਾਨੂੰ ਚੋਲਾ ਪਵਾ ਰਿਹਾ। ਇਹ ਹੈ ਪ੍ਰੇਮ। ਔਰ ਇਸੇ ਤਰ੍ਹਾਂ ਹੀ ਮਹਾਰਾਜ ਸੱਚੇ ਪਾਤਸ਼ਾਹ, ਅੰਬਾਂ ਦੀ ਰੁੱਤ ਸੀ ਉੱਥੇ ਹੀ, ਇਹ ਕੰਮ ਕਰਕੇ ਅੰਬਾਂ ਦੀ ਰੁੱਤ ਸੀ, ਅੰਬ ਲੈ ਲਿਆ ਮਹਾਰਾਜ ਵਾਸਤੇ। ਸੋਚਿਆ ਸਫ਼ਰ ਬੜਾ ਲੰਬਾ ਹੈ, ਇਹ ਅੰਬ ਤਾਂ ਜਿੰਨਾ ਪੱਕਿਆ ਇਹਨੇ ਤਾਂ ਰਸ ਜਾਣਾ ਹੈ। ਗੁਰੂ ਅਮਰਦਾਸ ਮਹਾਰਾਜ ਦਾ ਨਾਮ ਲੈ ਕੇ ਛਕ ਲਿਆ। ਤੇ ਗੁਰੂ ਅਮਰਦਾਸ ਮਹਾਰਾਜ ਨੇ ਆਣ ਕੇ ਇਹ ਗੱਲ ਕਹੀ, ਕਹਿੰਦੇ ਭਾਈ ਜੇਠਾ ਜੀ, ਜਿਹੜਾ ਅੰਬ ਛਕਾਇਆ ਸੀ ਬਹੁਤ ਮਿੱਠਾ ਸੀ। ਇਹ ਗੁਰੂ ਰਾਮਦਾਸ ਮਹਾਰਾਜ ਦੇ ਪਿਆਰ ਦੀਆਂ ਕਹਾਣੀਆਂ ਹਨ, ਜਿਹੜੀਆਂ ਉਹਨਾਂ ਦੀਆਂ ਗੁਰੂ ਅਮਰਦਾਸ ਮਹਾਰਾਜ ਨਾਲ ਵਾਪਰੀਆਂ। ਗੁਰੂ ਅਮਰਦਾਸ ਮਹਾਰਾਜ ਨੇ ਪਰਖਿਆ, ਥੜੇ ਬਣਵਾਏ। ਉਹਨਾਂ ਥੜਿਆਂ ਦੀ ਪਰਖ ਵਿੱਚੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਖਸ਼ਿਸ਼ ਲੈ ਕੇ ਭਾਈ ਜੇਠਾ ਜੀ ਨਿਕਲੇ। ਤਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਗੱਦੀ ਦਾ ਤਿਲਕ ਦਿੱਤਾ ਗੁਰੂ ਰਾਮਦਾਸ ਮਹਾਰਾਜ ਜੀ ਨੂੰ। 1574 ਈਸਵੀ ਵਿੱਚ ਗੁਰੂ ਅਮਰਦਾਸ ਮਹਾਰਾਜ ਜੋਤੀ ਜੋਤ ਸਮਾਏ, ਉਹਨਾਂ ਨੂੰ ਗੁਰਤਾ ਗੱਦੀ ਦਿੱਤੀ। ਭਾਈ ਗੁਰਦਾਸ ਕਹਿੰਦੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਇਸ ਤਰ੍ਹਾਂ ਦੀ ਬਖਸ਼ਿਸ਼ ਉਹਨਾਂ ਦੇ ਉੱਤੇ। ਤੇ ਇੱਥੇ ਸੋਢੀ ਪਾਤਸ਼ਾਹ ਬੈਠੇ ਆ ਤੇ ਅੰਮ੍ਰਿਤਸਰ ਦੇ ਵਿੱਚ ਉਹਨੇ ਜੋਤ ਜਗਾਈ ਆਣ ਕਰਕੇ, ਜਿਹੜਾ ਗੁਰੂ ਕਾ ਚੱਕ ਨਗਰ ਵਸਾਇਆ ਸੀ।
ਗੁਰੂ ਰਾਮਦਾਸ ਮਹਾਰਾਜ ਨੇ ਗੁਰਤਾ ਉੱਪਰ ਬਹਿ ਕੇ ਕਿੰਨੀਆਂ ਬਾਣੀਆਂ ਉਚਾਰਨ ਕੀਤੀਆਂ। ਸਿੱਖਾਂ ਨੇ ਖੁਸ਼ੀ ਦੇ ਗੀਤ ਗਾਉਣੇ, ਘੋੜੀਆਂ ਗਾਉਣੀਆਂ। ਗੁਰੂ ਰਾਮਦਾਸ ਕਹਿੰਦੇ, ਨਹੀਂ ਗੁਰਮੁਖੋ, ਆਪਾਂ ਇਹ ਜਿਹੜੇ ਲੋਕਾਂ 'ਚ ਜਿਹੜੇ ਗੀਤ ਤੁਸੀਂ ਗਾਉਣੇ, ਇਹ ਨਹੀਂ ਗਾਉਣੇ, ਆਪਾਂ ਪਰਮੇਸ਼ਰ ਦੀ ਉਸਤਤ ਕਰਨੀ। ਤੁਸੀਂ ਘੋੜੀਆਂ ਗਾਉਣੀਆਂ, ਆਓ ਆਪਾਂ ਘੋੜੀਆਂ ਗਾਈਏ। ਦੇਹ ਤੇਜਨੜੀ ਹਰ ਨਵ ਰੰਗੀਆ ਰਾਮ, ਰਾਗ ਵਡਹੰਸ ਵਿੱਚ ਵਡਹੰਸ ਮਹੱਲਾ ਚੌਥਾ ਘੋੜੀਆਂ, ਇਹ ਬਾਣੀ ਉਚਾਰ ਦਿੱਤੀ 574 ਅੰਗ ਦੇ ਉੱਤੇ। ਗੁਰੂ ਜੀ ਨੇ ਆਖਿਆ ਕਿ ਜੇਕਰ ਇਸ ਤਰ੍ਹਾਂ ਸੱਤ ਲਾਵਾਂ ਕਰਕੇ ਅਗਨੀ ਦੇ ਫੇਰੇ ਲੋਕ ਕਰਦੇ ਨੇ, ਤੇ ਗੁਰੂ ਘਰ ਦੇ ਵਿੱਚ ਮਰਯਾਦਾ ਸੀ ਗੁਰੂ ਦੀ ਜੋ ਪਰਿਕਰਮਾ ਕਰਨੀ, ਤਾਂ ਗੁਰੂ ਰਾਮਦਾਸ ਮਹਾਰਾਜ ਨੇ ਚਾਰ ਲਾਵਾਂ ਦਾ ਪਾਠ ਉਚਾਰਨ ਕਰ ਦਿੱਤਾ। ਅੱਜ ਦੇ ਸਮੇਂ ਦੇ ਅੰਦਰ ਜਿਹੜਾ ਕੁੜਮਾਈ ਦੇ ਸ਼ਬਦ ਪੜ੍ਹਦੇ ਆ, ਕੁੜਮ ਕੁੜਮਾਈ ਆਇਆ ਬਲਰਾਮ ਜੀ, ਇਹ ਵੀ ਗੁਰੂ ਰਾਮਦਾਸ ਮਹਾਰਾਜ ਦਾ ਸ਼ਬਦ ਹੈ, ਸੂਹੀ ਮਹੱਲਾ ਚੌਥਾ 773 ਅੰਗ ਦੇ ਉੱਤੇ। ਇਸ ਤਰ੍ਹਾਂ ਦੇ ਬੜੇ ਹੋਰ ਸ਼ਬਦ ਵੀ ਜਿਹੜੇ ਹਨ ਸਾਨੂੰ ਦਿੱਤੇ ਤੇ ਸਾਨੂੰ ਜੋੜਿਆ ਕਿ ਗੁਰੂ ਦੇ ਚਰਨੀਂ ਜੁੜ ਜਾਓ, ਗੁਰੂ ਦੇ ਲੜ ਲੱਗ ਜਾਓ। ਅਖੀਰ ਨੂੰ ਅੱਜ ਦੇ ਦਿਨ, ਜਿਹਨੂੰ ਅਸੀਂ ਭਾਦਰੋਂ ਸੁਦੀ 3 ਕਹਿੰਦੇ ਹਾਂ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਵਡਿਆਈ ਦੇਖਦੇ ਹਾਂ, ਸੇਵਾ ਦੇਖਦੇ ਹਾਂ, ਭਾਵਨਾ ਦੇਖਦਿਆਂ ਹੋਇਆਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਦੇ ਦਿੱਤੀ। ਉਸ ਜਗ੍ਹਾ ਦੇ ਉੱਤੇ ਪ੍ਰਿਥੀ ਚੰਦ ਬਹੁਤ ਲੜਾਈ ਝਗੜਾ ਕਰ ਰਿਹਾ। ਵੱਡਾ ਬੇਟਾ ਸੀ। ਕਈ ਵਾਰੀ ਨਾ ਆਪਾਂ ਇਹ ਸੋਚ ਲੈਂਦੇ ਹਾਂ ਕਿ ਗੁਰੂ, ਜਿਵੇਂ ਮਾਤਾ ਪਿਤਾ ਹੁੰਦੇ ਆ, ਮਾਤਾ ਪਿਤਾ ਦੇ ਨਜ਼ਰੀਏ ਤੋਂ ਇਹ ਦੇਖ ਲਈਏ ਵੀ ਬੱਚਿਆਂ ਨਾਲ ਬਰਾਬਰਤਾ ਦਾ ਭਾਵ ਰੱਖਣਾ ਚਾਹੀਦਾ। ਗੁਰੂ ਰਾਮਦਾਸ ਮਹਾਰਾਜ ਨੇ ਕਦੀ ਇਹ ਗੱਲ ਨਹੀਂ ਕੀਤੀ ਕਿ ਆਪਣੇ ਬੱਚਿਆਂ ਦੇ ਨਾਲ ਮਾੜਾ ਭਾਵ ਕੀਤਾ। ਬਾਬੇ ਪ੍ਰਿਥੀ ਚੰਦ ਨੂੰ ਉਹਦੇ ਉਮਰ ਦੇ ਹਿਸਾਬ ਦੇ ਨਾਲ ਪਹਿਲਾਂ ਤੋਂ ਹੀ ਮਾਇਆ ਦੇ ਹਿਸਾਬ ਕਿਤਾਬ ਚ ਲਾਇਆ। ਇਤਿਹਾਸ ਪੜ੍ਹੋ ਤਾਂ ਬਾਬਾ ਪ੍ਰਿਥੀ ਚੰਦ ਤਾਂ ਸ਼ੁਰੂ ਤੋਂ ਹੀ ਗੁਰੂ ਘਰ ਦੀ ਮਾਇਆ ਦੀ ਸੰਭਾਲ ਕਰ ਰਿਹਾ। ਜਿੰਨੀ ਮਾਇਆ ਆਉਂਦੀ, ਜਿਹੜੀ ਸੇਵਾ ਕਰਨੀ, ਲੰਗਰ ਵਿੱਚ ਕਿੱਥੇ ਕਿੱਥੇ ਬਿਲਡਿੰਗ ਦਾ ਕੰਮ ਹੋ ਰਿਹਾ, ਜੋ ਹੋ ਰਿਹਾ, ਇਹ ਸਾਰੀ ਜ਼ਿੰਮੇਵਾਰੀ ਵੱਡੇ ਬੇਟੇ ਦੇ ਕੋਲ ਸੀ। ਉਹਨੂੰ ਦੁੱਖ ਤਾਂ ਇਹ ਸੀ ਵੀ ਮੈਨੂੰ ਗੁਰੂ ਕਿਉਂ ਨਹੀਂ ਬਣਾਇਆ। ਗੁਰਤਾ ਗੱਦੀ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਨਹੀਂ ਵੀ ਗੁਰਤਾ ਗੱਦੀ ਵਿੱਚ ਨਹੀਂ ਇਹ ਹੈਗਾ ਵੀ ਇਹ ਵੱਡੇ ਬੇਟੇ ਨੂੰ ਦੇਣੀ ਜਾਂ ਦੋਨਾਂ ਨੂੰ ਬਰਾਬਰ ਦੇਣੀ। ਜਿਹੜੀ ਗੁਰੂ ਰਾਮਦਾਸ ਮਹਾਰਾਜ ਦੀ ਜਾਇਦਾਦ ਆ, ਉਹ ਵੱਡੇ ਬੇਟੇ ਨੂੰ ਤੇ ਸਾਰਿਆਂ ਨੂੰ ਸਾਂਝੀ ਹੀ ਦਿੱਤੀ ਗਈ ਹੈ, ਪਰ ਜਿਹੜੀ ਗੁਰਤਾ ਸੀ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਹਿੱਸੇ ਆਈ। ਜਦੋਂ ਇਹ ਲੜਾਈ ਝਗੜਾ ਬਹੁਤ ਕਰ ਰਿਹਾ ਤਾਂ ਗੁਰੂ ਰਾਮਦਾਸ ਮਹਾਰਾਜ ਨੇ ਉਪਦੇਸ਼ ਵੀ ਕੀਤਾ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨਕੇ ਜਣੇ ਵਡੀਰੇ ਤੁਮ ਹੋ, ਤਿਨ ਸੰਗ ਝਗਰਤ ਪਾਪ। ਸਾਰੰਗ ਮਹੱਲਾ ਚੌਥਾ 1200 ਅੰਗ ਦੇ ਉੱਤੇ। ਤੋ ਗੁਰੂ ਜੀ ਨੇ ਦੇਖਿਆ ਵੀ ਇਹ ਹੁਣ ਝਗੜਾ ਕਰੇਗਾ। ਸਤਿਗੁਰੂ ਜੀ ਉਸ ਰਾਤ ਜਦੋਂ ਗੁਰਤਾ ਗੱਦੀ ਗੁਰੂ ਅਰਜਨ ਦੇਵ ਜੀ ਨੇ ਦਿੱਤੀ ਨਾ, ਤਾਂ ਕਵੀ ਸੰਤੋਖ ਸਿੰਘ ਜੀ ਨੇ ਇਤਿਹਾਸ ਵਿੱਚ ਲਿਖਿਆ, ਗੁਰੂ ਰਾਮਦਾਸ ਜੀ ਉਸੇ ਦਿਨ ਸ਼ਾਮਾਂ ਨੂੰ ਆਪਣੇ ਪਰਿਵਾਰ ਦੇ ਸਮੇਤ ਅੰਮ੍ਰਿਤਸਰ ਤੋਂ ਗੋਇੰਦਵਾਲ ਦੇ ਵਿੱਚ ਆ ਗਏ। ਗੋਇੰਦਵਾਲ ਆਣ ਕਰਕੇ ਸਤਿਗੁਰੂ ਜੀ ਨੇ ਦੱਸ ਦਿੱਤਾ ਸੀ ਕਿ ਭਾਈ ਸਾਡਾ ਅੰਤਮ ਸਮਾਂ ਨੇੜੇ ਹੈ, ਹੁਣ ਅਸੀਂ ਪਰਮੇਸ਼ਰ ਦੇ ਚਰਨਾਂ 'ਚ ਜਾਵਾਂਗੇ। ਤੋ ਇਸ ਤਰ੍ਹਾਂ ਬਚਨ ਗੁਰਬਾਣੀ ਦੇ ਵਿੱਚ ਆਉਂਦਾ, ਭੱਟਾਂ ਨੇ ਲਿਖਿਆ, ਰਘੁਬੰਸ ਤਿਲਕ ਸੁੰਦਰ ਦਸ਼ਰਥ ਘਰ, ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣਾ ਜਿਹੜਾ ਤਿਲਕ ਸੀ ਉਹ ਗੁਰਤਾ ਦਾ ਗੁਰੂ ਅਰਜਨ ਦੇਵ ਜੀ ਨੂੰ ਆਇਆ ਦੇ ਕਰਕੇ ਛਤਰ ਸਿੰਘਾਸਨ ਪ੍ਰਿਥਮੀ ਗੁਰੂ ਅਰਜਨ ਕੋ ਦੇ ਆਇਓ, ਗੁਰੂ ਅਰਜਨ ਦੇਵ ਜੀ ਨੂੰ ਦੇ ਕੇ ਅੱਜ ਦੇ ਦਿਹਾੜੇ ਤਕਰੀਬਨ 1638 ਬਿਕਰਮੀ ਤੇ ਇੱਕ ਉਸ ਵੇਲੇ ਤਰੀਕ ਸੀ 1 ਸਤੰਬਰ 1581 ਈਸਵੀ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਦੇ ਕਰਕੇ ਆਪ ਜੀ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਪਰਮੇਸ਼ਰ ਦੇ ਚਰਨਾਂ ਵਿੱਚ ਜਾ ਬਿਰਾਜੇ। ਪੰਜ ਭੌਤਿਕ ਸਰੀਰ ਨੂੰ ਉਹਨਾਂ ਪੰਜਾਂ ਤੱਤਾਂ ਦੇ ਵਿੱਚ ਲੀਨ ਕਰ ਦਿੱਤਾ, ਆਤਮਾ ਪਰਾਤਮਾ ਵਿੱਚ ਲੀਨ ਹੋ ਗਈ ਤੇ ਉਹੀ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਇਹਨਾਂ ਦੀ ਉਸਤਤ ਕਰਦਿਆਂ ਹੋਇਆਂ ਭਾਈ ਸੱਤਾ ਅਤੇ ਬਲਵੰਡ ਜੀ ਕਹਿੰਦੇ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀਆਂ ਵਡਿਆਈਆਂ ਆਪਾਂ ਹਰਮੰਦਰ ਸਾਹਿਬ ਦਰਸ਼ਨ ਕਰਕੇ ਅੱਜ ਵੀ ਜੋ ਦੇਖਦੇ ਹਾਂ ਤੇ ਉਹਨਾਂ ਦੇ ਗੁਣ ਗਾਉਂਦੇ ਹਾਂ। ਐਸੇ ਦੀਨ ਦਿਆਲ ਨਿਮਰਤਾ ਦੇ ਪੁੰਜ, ਦਇਆ ਦੇ ਪੁੰਜ, ਸ਼ੁਭ ਗੁਣਾਂ ਦੀ ਖਾਨ ਸਨ। ਤੇ ਜਦੋਂ ਕਿਸੇ ਨੇ ਉਹਨਾਂ ਨੂੰ ਪੁੱਛਿਆ, ਗੁਰੂ ਰਾਮਦਾਸ ਜੀ ਤੁਹਾਡੀ ਤਾਂ ਵਡਿਆਈ ਬੜੀ ਹੈ, ਤਾਂ ਗੁਰੂ ਜੀ ਪਤਾ ਕੀ ਕਹਿੰਦੇ? ਕਹਿੰਦੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਜਿੱਦਾਂ ਦੇ ਅਸੀਂ ਸੀ ਨਾ ਗੁਰੂ ਜੀ, ਉਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਅਸੀਂ ਰੁਲਦੇ ਫਿਰਦੇ ਸੀ, ਕੋਈ ਬਾਤ ਨਹੀਂ ਸੀ ਪੁੱਛਦਾ, ਅਸੀਂ ਕੀੜੇ ਹਾਂ, ਸਾਨੂੰ ਗੁਰੂ ਨੇ ਥਾਪਿਆ। ਤੇ ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੁੱਕੇ ਸਭ ਸੋਗ ਸੰਤਾਪੇ। ਇਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਹਸਤੀ ਸ਼ਖਸੀਅਤ ਹੈ। ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਕੋਟ ਕੋਟ ਪ੍ਰਣਾਮ। ਉਹਨਾਂ ਦੇ ਜੋਤੀ ਜੋਤ ਦਿਵਸ ਪਰ ਸਤਿਗੁਰੂ ਜੀ ਦੇ ਚਰਨਾਂ ਪਰ ਨਮਸਕਾਰ ਕਰੀਏ, ਬੇਨਤੀ ਕਰੀਏ, ਗੁਰੂ ਜੀ ਆਪਣੀ ਬਾਣੀ ਦੇ ਅਨੁਸਾਰ ਜੀਵਨ ਜਿਉਣ ਦੀ ਦਾਤ ਬਖਸ਼ੋ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।